ਸ਼ੇਮ ਮੀਂ ਨਾ 2025 ਦਾ ਮਾਪੌੜੀਆ ਚੜੀ ਜਾਂਦਾ ਇੱਥੇ ਨਾ ਮੇਰੀ ਕੰਪਲੇਂਟ ਵਾਪਸ ਕਰਦੇ ਆ ਨਾ ਉਹ ਤੋਂ ਕੋਈ ਕਾਰਵਾਈ ਕਰਦੇ ਆ ਅੱਜ 5 ਦਿਨ ਹੋ ਗਏ ਪੂਰੇ ਮੇਰੀ ਕੰਪਲੇਂਟ ਬੰਦ ਲਫਾਫਾ ਐਸਐਸਪੀ ਸਾਹਿਬ ਰੱਖੀ ਬੈਠੇ ਆਂ ਕਿਹੜੇ ਗੈਂਗਸਟਰਾਂ ਦੇ ਖਿਲਾਫ ਬੋਲੋਗੇ ਤੁਸੀਂ ਪਹਿਲੇ ਖਾਕੀ ਵਾਲੇ ਗੈਂਗਸਟਰ ਨੂੰ ਕਾਬੂ ਕਰੋ ਜਿਹੜੇ ਇੱਥੇ ਬੈਠੇ ਨੇ ਤੁਸੀਂ ਲੁੱਟ ਕਰਵਾ ਰੱਖੀ ਆ ਮਾਨਸਾ ਦੇ ਉੱਤੇ ਮੇਰੇ ਵਰਗੇ ਜਿਹੜੇ 60-60 ਸਾਲ ਦੇ ਦੋਨੇ ਅਸੀਂ 25 ਮਾਚ ਤੁਹਾਡੇ ਧਰਨੇ ਦੇ ਉੱਤੇ ਬੈਠਣ ਵਾਸਤੇ ਇੱਥੇ ਆ ਗਏ ਹਾਂ। ਕਸੂਰ ਕੀ ਹੈ ਸਾਡਾ? ਸਰਕਾਰ ਦਾ ਟੈਕਸ ਦਿੰਨੇ ਆ। ਬਣਦਾ ਹੋਇਆ ਸਾਰਾ ਤੁਹਾਡੇ ਗੋਬੇ ਚ ਪਾਉਂਦੇ ਆ ਸਰਕਾਰ ਦੇ। ਤੇ ਤੁਸੀਂ ਸਾਨੂੰ ਮਾਰਨ ਤੇ ਤੁਲ ਗਏ। ਅਸੀਂ ਤੁਹਾਡੇ ਸਿਰ ਤੇ ਬੈਠੇ ਸੀ ਮਾਨਸਾ ਪੁਲਿਸ, ਤੁਹਾਡੇ ਸਿਰ ਤੇ ਬੈਠੇ ਸੀ ਇੱਥੇ ਅਸੀਂ। ਜੇ ਤੁਸੀਂ ਸਾਡਾ ਹੱਲ ਕਰੋਗੇ, ਮੈਨੂੰ ਨਹੀਂ ਉਮੀਦ ਸੀ ਅਜਿhandle ਪਹਿਲਾ ਮੇਰੀ ਇਨਵੈਸਟੀਗੇਸ਼ਨ ਦਾ ਕੀ ਕੀਤਾ ਤੁਸੀਂ ਮੇਰੇ ਪੁੱਤ ਦੇ ਕਤਲ ਦਾ ਕੀ ਕੀਤਾ ਤੁਸੀਂ ਹੁਣ ਜਿਹੜੀ ਅਸੀਂ ਉਹਦੇ ਹਸਾਰੇ ਦੇ ਬੜਾਤੇ ਚ ਰੋਟੀ ਖਾਣੀ ਸੀ ਹੁਣ ਉਹਦਾ ਕੀ ਹਾਲ ਕੀਤਾ ਤੁਸੀਂ ਪੁਲਿਸ ਹੋਣਾ ਚਿਰ ਪੁਲਿਸ ਹੈ ਜਿੰਨਾ ਚਿਰ ਮਦਈ ਦਾ ਪੱਖ ਸੁਣਦੀ ਹੈ ਜਦੋਂ ਪੁਲਿਸ ਦੋਸ਼ੀਆਂ ਦੇ ਨਾਲ ਅੱਜ ਦੇ ਵੀਰੋ ਐਦੂ ਵੱਡਾ ਖਾਕੀ ਚ ਗੁੰਡਾ ਤੁਸੀਂ ਨਹੀਂ ਦੇਖ ਸਕਦੇ ਮਜਬੂਰੀ ਦੇ ਵਿੱਚ ਮੈਨੂੰ ਅੱਜ ਇੱਥੇ ਆ ਸਟੈਪ ਦੇ ਵਿੱਚ ਪਾਉਣਾ ਪਿਆ ਪੀ ਡੀ ਆਈ ਜੀ ਸਾਹਿਬ ਆਏ ਆ ਖਬਰਾਂ ਇਹ ਮੇਰੀ ਗੱਲ ਸੁਣ ਲੈਣ ਬਈ ਅਸਰਾਂ ਤੋਂ ਉਮੀਦ ਕਰਦਾ ਵੀ ਤੁਸੀਂ ਮੇਰੇ ਮੈਨੂੰ ਦੱਸ ਕੇ ਜਾਓ ਮੇਰੀ ਜੇ ਕੰਪਲੇਂਟ ਗਲਤ ਹੈ ਮੈਨੂੰ ਫੜਾ ਕੇ ਜਾਓ ਕਿ ਆਹ ਚੱਕ ਭਰਾਵਾ ਤੇਰਾ ਕੁਛ ਨਹੀਂ ਬਣਦਾ ਤੂੰ ਇਹਨੂੰ ਆਸ ਲੈ ਕਿੱਥੇ ਜਾਵਾਂ ਤੁਸੀਂ ਸਾਰੇ ਸਤਕਾਰ ਜੋ ਪ੍ਰੈਸ ਨੂੰ ਮੈਂ ਜਾਵਾਂ ਕਿੱਥੇ ਕੀਦੇ ਕੋਲੇ ਜਾਵਾਂ ਦੱਸੋ ਈਜੀਪੀ ਤੋਂ ਮੈਂ ਚੱਲਿਆ ਹੋਇਆ ਹੈ ਤੇ ਮੈਂ ਹੱਥ ਬੰਨ ਕੇ ਕਹਿੰਦਾ ਵੀ ਮੇਰੇ ਘਰ ਦਾ ਮਸਲੇ ਨੂੰ ਜਨਤਕ ਨਾ ਕੀਤਾ ਜਾਵੇ ਸਭ ਤੋਂ ਪਹਿਲਾਂ ਮੇਰੀ ਕੰਪਲੇਂਟ ਜਨਤਕ ਕੀਤੀ ਜਾਂਦੀ ਹੈ ਯਾਰ ਜ਼ੁਲਮ ਦੀ ਕੋਈ ਹੱਦ ਹੁੰਦੀ ਆ ਸਾਦੂ ਫੜ ਕੇ ਬਾਹਰ ਕੱਢ ਦੋ ਕਿਤੇ ਕਿਤੇ ਅਸੀਂ ਧੱਕੇ ਖਾਂਦੇ ਕਿਤੇ ਹੋਰ ਪਾਸੇ ਨਿਕਲ ਜਾਂਦੇ ਆ ਇਹਨਾਂ ਧੱਕਾ ਖਾ ਤੋ ਕਰ ਦੋ ਸੀਐਮ ਸਾਹਿਬ ਨੂੰ ਮੈਂ ਦੱਸ ਰਿਹਾ ਚਾਹੁੰਦਾ ਇੱਕ ਪਾਸੇ ਤੂੰ ਕਹਿੰਦਾ ਗੈਂਗਸਟਰਾਂ ਦੇ ਖਰਾਬ ਪ੍ਰਿਹਾਰ ਕਰਦੇ ਹੋ ਤੁਸੀਂ ਉਹ ਪ੍ਰਿਹਾਰ ਕਿੱਥੇ ਕਰ ਦੋ ਪੀੜ ਤਾਂ ਤੁਹਾਡੇ ਮਰੇ ਹੱਥ ਬਣ ਨਹੀਂ ਜਾਂਦਾ 6 ਮਹੀਨਿਆਂ ਤੋਂ ਸੀਐਮ ਦਾ ਓਐਸਡੀ ਹੈ ਸਾਰੇ ਕੇਸ ਨੂੰ ਪ੍ਰਭਾਵਿਤ ਕਰੀ ਜਾਂਦਾ ਮੇਰੇ ਨੂੰ ਕੀ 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 ਚੱਕਿਆ ਮੈਂ ਸੀਐਮ ਦਾ ਜੀ ਭਗਵੰਤ ਮਾਨ ਦਾ ਦੱਸੋ ਆ ਸਰਕਾਰ ਐ ਡਰਾਮੇ ਕਰਦੀ ਐ ਤੁਸੀਂ ਇੱਜ਼ਤਦਾਰ ਜਿਹੜੇ ਸੀਨੀਅਰ ਸਿਟੀਜ਼ਨ ਆ ਉਹ ਤੁਹਾਡੇ ਤਾਲੇ ਬੈਠਦੇ ਫਿਰਦੇ ਆ ਪੁਲਿਸ ਦੇ ਵੀ ਇਹ ਸਾਡੀ ਗੈਜ-ਗਲ ਬੰਦ ਲਓ ਮੈਨੂੰ ਮੇਰੀ ਕੰਪਨੀ ਦੀ ਸਟੇਟਮੈਂਟ ਲੈਣ ਦਾ ਹੱਕ ਨਹੀਂ ਤੁਸੀਂ ਦੱਸੋ ਸਾਰੇ ਪ੍ਰੈਸ ਵਾਲੇ ਖੜੇ ਹੋ ਮੇਰੇ ਪੁੱਤ ਦਾ ਕਾਰੋਬਾਰ ਹੈ ਜਿਵੇਂ ਕਹਾ ਮੈਨੂੰ ਮੇਰਾ ਮਹੀਨੇ ਦਾ ਹਿਸਾਬ ਦੱਸ ਦਿਓ ਕੋਈ ਨਾਂ ਦੇਵੇ ਦੱਸੋ ਕਿਧਰ ਕੋਲੇ ਜਾਵਾਂ ਟੀੜੀ ਕੋਲੇ ਜਾਵਾਂ ਸੀਪੀਏ ਕੋਲੇ ਜਾਵਾਂ ਮਾਨਸਾ ਪੁਲਿਸ ਕੋਲੇ ਜਾਵਾਂ ਮੈਨੂੰ ਰਾਹ ਤਾਂ ਦੱਸੋ ਕੋਈ ਮੈਂ ਜਾਵਾਂ ਕਿੱਥੇ ਇਨਾ ਟੱਕਾ ਯਾਰ ਅੱਜ 6 ਦਿਨ ਹੋ ਗਏ ਮੇਰੀ ਕੰਪਲੇਟ ਨੂੰ ਲਫਾਫੇ ਚ ਬੰਦ ਕਰੀ ਬੈਠੇ ਨੇ ਅੰਦਰ ਸਾਰੀ ਡਾਕ ਕੱਢ ਦਿੰਦੇ ਨੇ ਪਰ ਮੇਦੀ ਮੇਰੀ ਕੰਪਲੇਟ ਨਹੀਂ ਕੱਢਦੇ ਮੇਰੇ ਕੋਲ ਰਿਸ਼ਵਤ ਨਹੀਂ ਦੇਣ ਨੂੰ ਕਿੱਥੋਂ ਦੇਵਾਂ ਪੁੱਤ ਮਾਰ ਤੱਕ ਮਾਈ ਸਾਰੀ ਖਾ ਗਏ ਕਿੱਥੋਂ ਦੇਵਾਂ ਮੈਂ ਸਾਰੇ ਕੰਮ ਹੋਇਆ ਪਿਆ ਸਾਰਾ ਕੰਮ ਹੋ ਤਾ ਇਧਰ ਆ ਜਾਓ ਬੋਲ ਦਿਨ ਦੱਸੋ ਤੁਹਾਡੇ ਕੋਲੇ ਕਿਸੇ ਕੋਲੇ ਅਧਿਕਾਰੀ ਕੋਲੇ ਕਿਸੇ ਸੀਨੀਅਰ ਅਧਿਕਾਰੀ ਕੋਲੇ ਜਵਾਬ ਹੈਗਾ ਮੇਰੀ ਗੱਲ ਦਾ ਮੈਨੂੰ ਦਿਓ ਸਾਨੂੰ ਕਦੀ ਕੋਈ ਸ਼ੌਂਕ ਨਹੀਂ ਸੀਗਾ ਹੁੰਦਾ ਜੀ ਅਸੀਂ ਅੱਜੱਕੀ ਹੋਏ ਆਇਆ ਸਾਨੂੰ ਜਿਉਂ ਤੇ ਮਹੀਨੇ ਤੇ ਤੁਰੇ ਫਿਰਦੇ ਆ ਸੀ ਹਾਰਟ ਪੇਸ਼ੈਂਟ ਨੇ 5 ਸਟੈਂਟ ਪਏ ਹੋਏ ਹਨ ਇਹ ਰੋਜ਼ ਕਚਹਿਰੀਆਂ ਦੇ ਚੱਕਰ ਲਾਉਂਦੇ ਕਿਤੇ ਇਹ ਚੰਡੇ ਲੱਗਦੇ ਆ ਕਿਤੇ ਤਾਂ ਅਸੀਂ ਆਵਦਾ ਹਿਸਾਬ ਹੀ ਮੰਗਿਆ ਸੀ ਕੁਝ ਹੋਇਆ ਤਾਂ ਨਹੀਂ ਅਸੀਂ ਕਿਸੇ ਦਾ ਕਬਜ਼ਾ ਨਹੀਂ ਕਰਦੇ ਅਸੀਂ ਕਿਸੇ ਤੋਂ ਖੋਦੇ ਨਹੀਂ ਗੁਦਰਦੀ ਕਿਸੇ ਨੂੰ ਕੁੱਟਦੇ ਮਾਰਦੇ ਨਹੀਂ ਅਸੀਂ ਘਰੇ ਬਹਿ ਕੇ ਬੜਾਪਾ ਕੰਮ ਕਰ ਰਹੇ ਹਾਂ ਸਾਡੀ ਕਿਉਂ ਨਹੀਂ ਗੱਲ ਸੁਣਦੇ ਤੁਹਾਨੂੰ ਗਲਤ ਅਸਤ ਕਿਹੜੀਆਂ ਕਾਨਫਰੰਸਾਂ ਕਰਦੇ ਹੋ ਤੁਸੀਂ ਕਿਹੜੇ ਗੈਂਗਸਟਰ ਫੜਦੇ ਹੋ ਤੁਸੀਂ ਮੈਨੂੰ ਦੱਸਿਓ ਪਹਿਲਾਂ ਤੁਹਾਡੇ ਸਰਕਾਰ ਨੇ ਬਰਬਾਦਤਾ ਹੁਣ ਸਾਡੀ ਕਮਾਈ ਤੇ ਡਾਕਾ ਮਾਰਨਾ ਸੀ ਜਿਬਾ ਨੂੰ ਕੋਈ ਪਾਣਾ ਅਸਟਾ ਹੁਣ ਆਪਾਂ ਬਲੀ ਪੂਰੀ ਸਾਡੇ ਦਾ ਜੋਰ ਆ ਸੀ ਤਾਂ ਤਾਂ ਛੋਟੇ ਛੋਟੇ ਸਾਹਮਣੇ ਆਏ ਆ ਕੰਮ ਸੇ ਕੰਮ ਪਬਲਿਕ ਤਾਂ ਸਾਡੀ ਸੁਣੂਗੀ ਨਾ ਸੱਚ ਝੂਠ ਤਾਂ ਸੁਣੂਗੀ ਉਹਦਾ ਇੰਟਰਵਿਊ ਆ ਦੇ ਕੇ ਸਫਾਈਆਂ ਦੇ ਗਏ ਜੀ ਸਾਡਾ ਕੋਈ ਲੈਣ ਦੇਣ ਨਹੀਂ ਸਾਡਾ ਇਹ ਨਹੀਂ ਸਾਨੂੰ ਪਤਾ ਨਾ ਸਾਡੇ ਨਾਲ ਬੈਠ ਕੇ ਗੱਲ ਤਾਂ ਕਰਨੀ ਤਵਾਰਾ ਅਸੀਂ ਤਾਂ ਜ ਨੌ ਮਹੀਨਿਆਂ ਤੋਂ ਅੱਕੇ ਹੋਇਆ ਕਿ ਸੋਸ਼ਲ ਮੀਡੀਆ ਤੇ ਆਇਆ ਨਹੀਂ ਸਾਡਾ ਕੋਈ ਸ਼ੌਂਕ ਨਹੀਂ ਸੀ ਇੱਥੇ ਰੋਲਣ ਦਾ ਪਹਿਲਾਂ ਮੇਰੀ ਇਨਵੈਸਟੀਗੇਸ਼ਨ ਦਾ ਕੀ ਕੀਤਾ ਤੁਸੀਂ ਜਿਹੜੇ ਪੁੱਤ ਦੇ ਕਤਲ ਦਾ ਕੀ ਕੀਤਾ ਤੁਸੀਂ ਹੁਣ ਜਿਹੜੀ ਅਸੀਂ ਉਹਦੇ ਹਸਾਰੇ ਦੇ ਬੁਢਾਪੇ ਚ ਰੋਟੀ ਖਾਣੀ ਸੀ ਹੁਣ ਉਹਦਾ ਕੀ ਹਾਲ ਕੀਤਾ ਤੁਸੀਂ ਪੁਲਿਸ ਹੋਣਾ ਚਿਰ ਪੁਲਿਸ ਹੈ ਜਿੰਨਾ ਚਿਰ ਮਦਈ ਦਾ ਪੱਖ ਸੁਣਦੀ ਹੈ ਜਦੋਂ ਪੁਲਸ ਦੋਸ਼ੀਆਂ ਦੇ ਨਾਲ ਅਜ ਦੇ ਵੀਰੋ ਅਜ ਤੂੰ ਵੱਡਾ ਖਾਕੀ ਚ ਗੁੰਡਾ ਤੁਸੀਂ ਨਹੀਂ ਦੇਖ ਸਕਦੇ ਮਜਬੂਰੀ ਦੇ ਵਿੱਚ ਮੈਨੂੰ ਅੱਜ ਇੱਥੇ ਆਹ ਸਟੇਪ ਦੇ ਵਿੱਚ ਬਤੋਲਣਾ ਪਿਆ ਬੀ ਡੀ ਆਈ ਜੀ ਸਾਹਿਬ ਆਇਆ ਖਬਰਾਂ ਇਹ ਮੇਰੀ ਗੱਲ ਸੁਣ ਲੈਣ ਮੈਂ ਆਸਰਾ ਤੋਂ ਉਮੀਦ ਕਰਦਾ ਵੀ ਤੁਸੀਂ ਮੇਰੇ ਮੈਨੂੰ ਦੱਸ ਕੇ ਜਾਓ ਮੇਰੀ ਜੇ ਕੰਪਲੇਂਟ ਗਲਤ ਆ ਮੈਨੂੰ ਫੜਾ ਕੇ ਜਾਓ ਵੀ ਆਹ ਚੱਕ ਭਰਾਵਾ ਤੇਰਾ ਕੁਝ ਨਹੀਂ ਬਣਦਾ ਤੂੰ ਇਹਨੂੰ ਆਸ ਲੈ ਕਿੱਥੇ ਜਾਵਾਂ ਤੁਸੀਂ ਸਾਰੇ ਸਤਿਕਾਰ ਦੇ ਕਪਟਸਨ ਮੈਂ ਜਾਵਾਂ ਕਿੱਥੇ ਕੀਤੇ ਪੁਲੇ ਜਾਵਾਂ ਡੀਜੀਪੀ ਤੋਂ ਮੈਂ ਚੱਲਿਆ ਹੋਣਾ ਕੰਪਲੇਂਟ ਅੱਜ ਦੀ ਲੈ ਕੇ ਆਇਆ ਬੇਟਾ ਕੰਪਲੇਂਟ 8 ਜੂਨ 2025 ਨੂੰ ਲੈ ਕੇ ਮਾਨਯੋਗ ਡੀਜੀਪੀ ਸਾਹਿਬ ਦੇ ਦਫ਼ਤਰ ਗਿਆ ਸੀ ਉੱਥੇ ਰਾਏ ਸਾਹਿਬ ਦੀ ਡਿਊਟੀ ਲੱਗੀ ਸੀ ਇਹਨੂੰ ਫੋਲੋਅਪ ਲੈਣ ਦੀ ਉੱਥੋਂ ਜਿਹੜੀ ਕੰਪਲੇਂਟ ਹੈ ਮੇਰੀ ਮਾਨਸਾ ਐਸਐਸਪੀ ਨੂੰ ਮਾਰਕ ਕੀਤੀ ਜਾਂਦੀ ਹੈ ਇਨਕੁਆਰੀ ਵਾਸਤੇ ਤੁਸੀਂ ਦੇਖ ਲਓ 6 ਮਹੀਨਿਆਂ ਤੋਂ ਇਨਕੁਆਰੀ ਚੱਲ ਰਹੀ ਹੈ ਸਾਰੀ ਐਸਪੀ ਔਲਖ ਸਾਹਿਬ ਦੀ ਡਿਊਟੀ ਲੱਗੀ ਸਾਰੀ ਇਨਕੁਆਇਰੀ ਹੋਗੀ ਮੈਂ ਆਪਣੇ ਪ੍ਰਾਈਵੇਟ ਵਕੀਲ ਹਾਇਰ ਕਰਕੇ ਪ੍ਰਾਈਵੇਟ ਐਕਸਪਰਟ ਹਾਇਰ ਕਰਕੇ ਜਿੰਨਾ ਯੋਗਦਾਨ ਮੈਂ ਦੇ ਸਕਦਾ ਸੀ ਹਰ ਇੱਕ ਕਾਗਜ਼ ਲਿਆ ਕੇ ਪੁਲਿਸ ਨੂੰ ਦੇਤਾ ਸਰ ਉਹ ਕੰਪਲੀਟ ਕਰਦੇ ਤਾਂ ਮਾਨ ਜੋ ਕਿ ਸੀਐਮ ਸਾਹਿਬ ਜਿਹੜੇ ਅੱਜ ਵੱਡੀਆਂ-ਵੱਡੀਆਂ ਇਲੈਕਸ਼ਨ ਪਰ ਆ ਉਹ ਗੱਟੀ ਉਤਾਰਾ ਮਾਰਦੇ ਫਿਰਦੇ ਆ ਬਾਹਰ ਆ ਪੁਲਿਸ ਦੇ ਡੀਆਈਜੀ ਸਾਹਿਬ ਲਾਏ ਨੇ ਤਰੀਬਾਂ ਤੇ ਪ੍ਰਹਾਰ ਕਰਦੇ ਆ ਪੈਰਾਂ 'ਚ ਗੋਲੀਆਂ ਮਾਰਨ ਵਾਸਤੇ ਉਹ ਵੀਰੋ ਜਿਹੜੇ ਜਿਹੜੇ ਗੈਂਗਸਟਰ ਨੇ ਜਿਹੜੇ ਸਾਨੂੰ ਮਾਰੀ ਜਾਂਦੇ ਨੇ ਉਹ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਂਦੇ ਉਹ ਤਾਂ ਤੁਸੀਂ ਜੇਲ੍ਹਾਂ ਦੇ ਵਿੱਚ ਲਈ ਬੈਠੇ ਹੋ ਉਹਨਾਂ ਦੀ ਸ਼ਹਿ ਦੇ ਉੱਤੇ ਵੀਰੋ ਇੱਕ ਬਜ਼ੁਰਗ ਜੋੜਾ ਅੱਜ ਤੁਹਾਡੇ ਸਾਹਮਣੇ ਇੱਥੇ ਸੱਥਰ ਤੇ ਬੈਠਣ ਨੂੰ ਤਿਆਰ ਹੋਏ ਆ ਅਸੀਂ ਅੱਜ ਮਾਨ ਸਾਹਿਬ ਪੁੱਛੋ ਬਿਨਾ ਪੈਸੇ ਤੋਂ ਕੰਮ ਨਹੀਂ ਕਰਦੀ ਗਰੰਟੀ ਲੈ ਕੇ ਲੈ ਲਓ ਸਾਡੇ ਕੋਲੇ ਦੇਣ ਨੂੰ ਹੈ ਨਹੀਂ ਸਾਡਾ ਕਮਾਈ ਵਾਲਾ ਮਾਰਤਾ ਅਸੀਂ ਕਿੱਥੋਂ ਦੇਈਏ ਤੁਹਾਨੂੰ ਪੈਸੇ ਅੱਗਾ ਕੰਪਲੇਂਟ ਕੀ ਸੀਗੀ ਕੰਪਲੇਂਟ ਕੀ ਹੈ ਬਾਈ ਜੀ ਮੈਂ ਦੋ ਕੰਪਨੀਏ ਦੇ ਮਾਲਕਾਂ ਮੀਆਂ ਬੀਬੀ ਅਸੀਂ ਉਹਤ ਜਿਹੜੇ ਜਵਾਕ ਦੀਆਂ ਕੰਪਨੀਆਂ ਸੀ ਸਾਨੂੰ 2 ਸਾਲ ਤੋਂ ਹੋ ਗਏ 250 ਤੋਂ ਸਟੇਟਮੈਂਟ ਤੱਕ ਨਹੀਂ ਦੇ ਰਹੇ ਉਹਨਾਂ ਦੀ ਉਹਦਾ ਜਿਹੜਾ 4 ਪੈਸੇ ਜਵਾਕ ਦੇ ਤਿਲ ਫੁੱਲ ਬਣਦਾ ਸੀ ਨਹੀਂ ਦੇ ਰਹੇ ਉਹ ਸਾਨੂੰ ਪਰੰਤੂ ਪੁਲਿਸ ਨੂੰ ਕਿਹਾ ਯਾਰ ਇੱਕ ਕਿਸੇ ਦੇ 10000 ਦੀ ਕੰਪਲੇਟ ਹੋਵੇ ਪੁਲਿਸ 420 ਦਾ ਪਰਚਾ ਦੇ ਦਿੰਦੀ ਆ ਉਹ ਸਾਡੀਆਂ ਸਾਰੇ ਮੇਰੀ ਪੁੱਤ ਦੀ ਕਮਾਈ ਹੈ ਜਿਹੜੀ ਸਾਰੀ ਖੂਹ ਦੇ ਵਿੱਚ ਡਿੱਗੀ ਪਈ ਹੈ ਅੱਜ ਹਫਤਾ ਹੋ ਗਿਆ ਇਹਨਾਂ ਕੋਲੇ ਲਫਾਫਾ ਆਏ ਪੈਨੂੰ ਐਸਐਸਪੀ ਸਾਡੇ ਟੇਬਲ ਤੇ ਆਏ ਮੇਰਾ ਸਾਰੀ ਡਾਕ ਦੇਖ ਲੈਣੇ ਮੇਰਾ ਲਫਾਫਾ ਪਰੇ ਸਿਰ ਦੇ ਹੁੰਦੇ ਨੇ ਮੈਂ ਪੌੜੀਆਂ ਛੜ ਛੜ ਕੇ ਨਾ ਬਿਰਾ ਮੈਂ 12 ਗੋਲੀਆਂ ਖਾ ਕੇ ਚੱਲਦਾ ਤਰਕੇ ਘਰ ਸੰ ਬਿਰਤ ਬੋਲਦੇ ਤਾਂ ਵੀ ਦਮ ਫੁੱਲ ਜਾਂਦਾ ਹੈ ਜੇ ਸਾਨੂੰ ਤੁਸੀਂ ਸਾਡੇ ਨਾਲ ਇਹੋ ਜਿਹਾ ਵਿਹਾਰ ਸਾਡੀ ਕੰਪਲੇਨ ਤੇ ਗਲਤ ਸਾਨੂੰ ਕਹਿ ਦਿਓ ਵੀ ਗਲਤ ਹੈ ਕਿ ਲੈ ਜਾਓ ਮੁੜ ਕੇ ਨਹੀਂ ਐਫ ਆਈ ਆਰ ਕਰਨ ਦੇ ਮੁਕਾਬਲ ਨਹੀਂ ਹੈਗੀ ਹਰ ਇੱਕ ਕਿਹੜੇ ਕਿਹੜੇ ਬੰਦੇ ਇਨਵੋਲਵ ਨੇ ਉਹ ਤੇ ਕੀ ਹੈਗਾ ਸਾਰਾ ਮਤਲਬ ਉਹਦੇ ਚ ਬੰਟੀ ਬੈਂਸ ਹੈ ਮੇਰਾ ਮੈਨੇਜਰ ਸੀ ਉਹ ਇਹਨਾਂ ਨੇ ਬਾਹਰ ਕੱਢਤਾ ਮੈਂ ਕੱਢ ਦਉ ਕੋਈ ਗੱਲ ਨਹੀਂ ਬਾਕੀ ਦੋ ਤੇ ਤਾਂ ਦੇ ਦਿਓ ਸ਼ਬੀਰ ਮੋਮਨ ਹੈ ਗੁਰਪ੍ਰੀਤ ਹੈ ਜਿਹਨਾਂ ਦੀ ਬੰਡੀਟਲ ਕੰਪਨੀ ਹੈ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਦੇ ਮੈਂ ਕਹਿੰਦਾ ਜਿਹੜਾ ਤੁਹਾਡਾ ਤਹਿਤ ਹੈ ਤਾਂ ਕਹਿੰਦੇ ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਪਰ ਜਰ ਤੁਸੀਂ ਜਿਹਨੂੰ ਦੋਸ਼ੀ ਮੰਨਦੇ ਉਹਦੇ ਖਿਲਾਫ ਤਾਂ ਐਫ ਆਈ ਆਰ ਦੇ ਦਿਓ ਕੀ ਰਾਜਣਾ ਤੁਹਾਡੀ ਅਪਲੀਕੇਸ਼ਨ ਦੀ ਕਿਉਂ ਨਹੀਂ ਕੰਮ ਕੀਤਾ ਜਾ ਰਿਹਾ ਕੰਮ ਕੀਤਾ ਬਾਈ ਸਾਨੂੰ ਖਤਮ ਕਰਨਾ ਚਾਹੁੰਦੇ ਆ ਜਿਵੇਂ ਮੇਰੇ ਬੱਚੇ ਨੂੰ ਮਰਵਾਤਾ ਸਾਰੀਆਂ ਤੁਹਾਡੇ ਸਾਹਮਣੇ ਅਸੀਂ ਫੁੱਟੇ ਤੱਕ ਦੇ ਦਿੱਤੀਆਂ ਦੋਸ਼ੀਆਂ ਦੀਆਂ ਸਾਨੂੰ ਪਹਿਲਾਂ ਤਿੰਨ ਐਸਐਸਟੀ ਬਦਲ ਗਏ ਉਹਨਾਂ ਦਾ ਨਾਰਕੋ ਟੈਸਟ ਕਰਾਂਗੇ ਜੀ ਉਹਨਾਂ ਦਾ ਫਲਾਨਾ ਟੈਸਟ ਕਰਾਂਗੇ ਜੀ ਆਹ ਫਾਈਲ ਤਿਆਰ ਹੈ ਜਦੋਂ ਅਸੀਂ ਕਿਸੇ ਇਲੈਕਸ਼ਨ 'ਚ ਇਹਨਾਂ ਦਾ ਵਿਰੋਧ ਕਰਨ ਜਾਂਦੇ ਆ ਉਦੋਂ ਸਾਡ ਨੂੰ ਉਹ ਫਾਈਲ ਦਿਖਾ ਦਿੰਦੇ ਆ ਉਹਨਾਂ 'ਚ ਖੱਟੇ-ਖੱਟੇ ਬੀਤੇ ਜੇ ਪਾਏ ਹੋਏ ਨੇ ਉਹ ਸਾਡੇ ਅੱਗੇ ਰੱਖ ਦਿੰਦੇ ਆ ਉਸ ਤੋਂ ਬਾਅਦ ਫੇਰ ਕੋਈ ਕੰਮ ਨਹੀਂ ਕਰਦੇ ਹੁਣ ਮੈਂ ਮੈਂ ਏਡੀ ਜੀ ਦੇ ਰਾਏ ਸਾਹਿਬ ਕੋਲੋਂ ਚੱਲਿਆ ਉਹ ਕਹਿੰਦੇ ਜੀ ਮੈਂ ਤੁਹਾਡੀ ਕੰਪਲੇਂਟ ਦਾ ਫਾਲੋਅ ਅਪ ਲਊ ਪਰੰਤੂ ਮੈਂ ਹੁਣ ਮੈਸੇਜ ਕਰਦਾ ਜੀ ਮੇਰਾ ਮੈਸੇਜ ਦੇਖ ਵੀ ਲੈਂਦੇ ਚੁੱਪ ਮੈਂ ਇਹਨੂੰ ਐ ਤੁਹਾਡੇ ਪ੍ਰੈਸ ਦੇ ਮਾਧਮ ਨੇ ਇਹ ਗੱਲ ਕਹਿਣਾ ਵੀ ਮੈਨੂੰ ਦੱਸੋ ਮੈਂ ਗਲਤ ਕਿੱਥੇ ਆ ਯਾਰਾ ਮੈਂ ਤੁਹਾਡੇ ਤੋਂ ਮੰਗਦਾ ਕੀ ਆ ਮੈਂ ਤੁਹਾਨੂੰ ਟੈਕਸ ਨਾ ਜੇ ਮੇਰੇ ਪੁੱਤ ਦੀ 2 ਦੋ ਰੁਪਏ ਕਮਾਉਣਾ ਕਿ ਤੋਂ ਤੁਸੀਂ ਮੇਰੇ ਨਾਲ ਬੁਰਾ ਹਾਲ ਕਿਉਂ ਕਰਦੇ ਹੋ ਕਿਉਂ ਨਹੀਂ ਕਹਿੰਦੇ ਵੀ ਯਾਰ ਉਹ ਪੈਸੇ ਨਹੀਂ ਦੇ ਰਿਹਾ ਉਸ ਕੱਢ ਸਾਰੇ ਸਬੂਤ ਦੇਤੇ ਪ੍ਰਾਈਵੇਟ ਐਕਸਪਰਟ ਨੇ ਸਾਰਾ ਮੇਰਾ ਚੈਨਲ ਆਡਿਟ ਕਰਕੇ ਰਿਪੋਰਟ ਬਣਾ ਕੇ ਵੀ ਦੇਤੀ ਪੁਲਿਸ ਨੂੰ ਵੀ ਇਹਨਾਂ ਦਾ ਜੀ ਆਹ ਹਿਸਾਬ ਦਾ ਬਣਦਾ ਤੁਸੀਂ ਇਹਨਾਂ ਨੂੰ ਦੇ ਦਿਓ ਤੇ ਪਾਸਾ ਤੋਂ ਵੀ ਤਾਂ ਪਈ ਪਈ ਕਿੰਨੇ ਕਿਹੋਂਗੇ ਬੇਲਾਗਰ ਦਾ ਮਾਮਲਾ ਜੀ ਸਾਰਾ ਇਹ ਕੱਬ ਨਹੀਂ ਦੇਖਿਆ ਤੇ ਪੈਸਾ ਵੀ ਜਾ ਰਿਹਾ ਹੈ ਇਸ ਤਰ੍ਹਾਂ ਕਿੱਥੇ ਜਾਓਗੇ ਬੇਵੱਸ ਹੋ ਕੇ ਹੁਣ ਇਸ ਬੰਦ ਤੇ ਤੁਸੀਂ ਕਹਿੰਦੇ ਹੋ ਗੈਂਗਸਟਰ ਮਾਰਿਓ ਫਰੋਦੀਆ ਲੈਂਦੇ ਆ ਨਾ ਯਾਰਾ ਤਾਂ ਬਿਨਾਂ ਫਰੋਦੀ ਤੋਂ ਸਾਰਾ ਕੁਝ ਮੇਰਾ ਘਰ ਜਾ ਰਿਹਾ ਜੀ ਮੇਰੇ ਇਹ ਗੈਂਗਸਟਰ ਦੀ ਜਿਹੜੇ ਇੱਕ ਬਜ਼ੁਰਗ ਦੇ ਨਾਲ ਇੰਨਾ ਧੱਕਾ ਕਰਦੇ ਨੇ ਅਗਰ ਕਿੰਨੇ ਕਰੋੜ ਦਾ ਮਸਲਾ ਸਾਰਾ ਜੀ ਇਹ ਕਿੰਨੇ ਕੋਟ ਅੱਗੇ ਨੇ ਜੀ ਕੋਈ ਮੇਰੇ ਕੋਲ ਨਹੀਂ ਸਾਡੇ 5 ਪੈਸੇ ਨੇ ਚਾਹੇ 5000 ਆ ਭਾਵੇਂ ਉਹ 10 ਰੁਪਏ ਨੇ ਯਾਰ ਚੱਲ ਮੁਕਾ ਕੀ ਕਹੁੰਦੇ ਕਿ ਇੱਕ ਇੱਥੇ ਵੱਡੇ 스타 ਦੇ ਮਾਪੇ ਆਪਾਂ ਇੱਥੇ ਬੈਠਣਾ ਬਹਿ ਰਹੇ ਨੇ ਬਦਕਸਮਤੀ ਆ ਦਿੱਤਾ ਸਾਡੀ ਬਦਕਸਮਤੀ ਆ ਸਾਡੀ ਅਸੀਂ ਸਭ ਕੁਝ ਹੋ ਵੀ ਲਿਆ ਪਰ ਦੁੱਖ ਉਹ ਤੋਂ ਹੁੰਦਾ ਜੇ ਜਦੋਂ ਕ੍ਰਿਮੀਨਲ ਨੇ ਤਾਂ ਪੁੱਤ ਮਾਰਿਆ ਪਰੰਤੂ ਪ੍ਰਸ਼ਾਸਨ ਕੀ ਕਰਦਾ ਹਾਂ ਇਹ ਤਾਂ ਕਰਜਣ ਕਰ ਟੋਕਟ ਜੇ ਇਹਨਾਂ ਦਾ ਕੀ ਮਾੜਾ ਕਰਦੇ ਹੋ ਯਾਰ ਤੁਸੀਂ ਇੱਕ ਪਾਸੇ ਸਰਕਾਰ ਕਹ ਰਹੀ ਹੈ ਗੈਂਗਸਟਰ ਨਹੀਂ ਰਹਿਣ ਦਿੱਤੇ ਜਾਣਗੇ ਤੇ ਸਰਕਾਰ ਨੰਬਰ ਵੀ ਜਾਰੀ ਕਰ ਰਹੀ ਹੈ ਵੀ ਸਾਨੂੰ ਕੋਈ ਵੀ ਦਿੱਕਤ ਨਹੀਂ ਸਾਨੂੰ ਹਾਲ ਨਹੀਂ। ਤੁਸੀਂ ਗੈਂਗਸਟਰ ਕਿਉਂ ਬੰਦ ਦਿਓ? ਪਰ ਉਤਕਾ ਲੈ ਨਾਲ ਨੂੰ ਮੰਦਿਓ। ਬਿਲਕੁਲ। ਉਹ ਤਾਂ 5 ਲੱਖ 10 ਲੱਖ 20 ਲੱਖ ਮੰਗਦੇ ਹੋਣਗੇ। ਆਹ ਕੌਣ ਨੇ? ਮਲੇ ਗੈਂਗਸਟਰ ਤਾਂ ਅਸਲੀ ਨੇ। ਇਦਾਂ ਨੂੰ ਕਿਉਂ ਸਹੂਲਤ ਦਿੱਤੀ ਜਾ ਰਹੀ ਹੈ? ਇਹਨਾਂ ਦੇ ਸਰਕਾਰ ਕਿਉਂ ਹੱਕ 'ਚ ਹੋਈ ਖੜੀ ਹੈ? ਇਹਨਾਂ ਨੂੰ ਜ਼ਿਲ੍ਹਾ ਦੇ ਵਿੱਚ ਕਿਉਂ ਸੇਫ ਗਰੀ ਬੈਠੇ ਆ? ਕੁਛ ਤਾਂ ਭਾਜੀਪੀ ਆਂ ਦੇ ਕਰ ਲੈ। ਕੁਝ ਝਾੜੂ ਵਾਲੇ ਨੇ ਕਰ ਲਏ ਇਹਨਾਂ ਨੂੰ ਕੀ ਕਹੋਂਗੇ ਅੱਜ ਕੀ ਮੰਗ ਕੀ ਲੈ ਕੇ ਆਏ ਸੀ ਹੁਣ ਡੀਆਈਜੀ ਸਾਹਿਬ ਨੂੰ ਮੈਂ ਡੀਆਈਜੀ ਸਾਹਿਬ ਕੋਲੇ ਆਪਦਾ ਦੁੱਖ ਲੈ ਕੇ ਆਇਆ ਮੈਂ ਉਹਨਾਂ ਤੋਂ ਸੀਨੀਅਰ ਅਫਸਰ ਨੂੰ ਇਹੀ ਪੁੱਛਣਾ ਚਾਹੁੰਦਾ ਬੰਦ ਜੋ ਡੀਆਈਜੀ ਸਾਹਿਬ ਨੂੰ ਵੀ ਜਨਾਬ ਮੈਨੂੰ ਐਂ ਦਾ ਦੱਸੋ ਮੇਰੀ ਕੰਪਲੇਂਟ ਦਾ ਲਫਾਫਾ ਕਿਉਂ ਨਹੀਂ ਖੁੱਲਦਾ ਬਾਜੀ ਇਹ ਪੁੱਛਣੀ ਚਾਹੁੰਦਾ ਬੰਦ ਉਹਨਾਂ ਨਾਲ ਕੋਈ ਰਾਬਤਾ ਹੋਇਆ ਹੁਣ ਕਿਉਂਕਿ ਮੈਨੂੰ ਡੀਜੀਪੀ ਸਾਹਿਬ ਨੇ ਰਾਹ ਦੀ ਪਾਈ ਗਾਨ ਰਾਏ ਸਾਹਿਬ ਨੇ ਕੋਈ ਰਾਹ ਨਹੀਂ ਗਈ ਪਾਈ ਗੱਲ ਉਦੋਂ ਦਾ ਇੱਥੇ ਖੜਦਾ ਵੀਰਿਆ ਤੁਸੀਂ ਐ ਕਰਦੇ ਕਿਉਂ ਸਾਡੀ ਗੱਲ ਸਿਰੇ ਕਿਉਂ ਨਹੀਂ ਲਾਉਂਦੇ ਪਹਿਲੀ ਗੱਲ ਤਾਂ ਜਸਸ ਦੀ ਗੱਲ ਹੈ ਕੇਵਲ ਸ਼ੂਟਰ ਤੁਹਾਡੇ ਕੋਲੇ ਨੇ ਉਹ ਤੋਂ ਅਗਲੀ ਗੱਲ ਨਹੀਂ ਖੁੱਲਦੀ ਕੀ ਪਤਾ ਹੈ ਮਨ ਦੇ ਵਿੱਚ ਕੀ ਹੈ ਅਸੀਂ ਕੀ ਮਾਰਾ ਕੀਤਾ ਯਾਰ ਮਾਨਸਾ ਪੁਲਿਸ ਦਾ ਅਖਵਾ 5 ਵਜੇ ਮੇਰੇ ਪੁੱਤ ਤੇ ਕਤਲ ਹੁੰਦਾ ਹੈ 7:30 ਤੱਕ ਮਾਨਸਾ ਪੁਲਿਸ ਨੇ ਨਾਕਾ ਨਹੀਂ ਲਾਇਆ ਖਿਆਲੇ ਤੋਂ ਬੰਦੇ ਮੇਰੇ ਕੋਲੇ ਆ ਗਏ ਕਹਿੰਦੇ ਗੱਡੀ ਲਈ ਖੜੇ ਨੇ ਪਾਰਟਰ ਬਾਕਸ ਦੇ ਉੱਤੇ ਖਿਆਲੇ ਦੇ ਬਲੈਰੋ ਗੱਡੀਆਂ ਤਾਕੀਆਂ ਖੁੱਲੀਆਂ ਹੋਈਆਂ ਖੜੀਆਂ ਸੀ ਸੈਕਟਰੀਆ ਪੰਚਾਇਤ ਦੇ ਵਿੱਚ ਜਿਹੜਾ ਮੈਨੂੰ ਲੈਣ ਆਇਆ ਫੇਰ ਜਾ ਕੇ ਉਹਨਾਂ ਕੋਲੇ ਗਏ ਵੀ ਭਾਈ ਫੜ ਲਓ ਇੱਥੇ ਗੈਂਗਸਟਰ ਬੈਠਿਆ ਹੈ ਕਹਿੰਦੇ ਫੋਰਸ ਆਊਗੀ ਫੇਰ ਫੜਾਂਗੇ ਯਾਰ ਇਹਦਾ ਪਤੀਰਾ ਕਿਹੜੇ ਗੈਂਗਸਟਰ ਫੜੋਗੇ ਤੁਸੀਂ ਉਹ ਵੀ ਡਰਾਮੇ ਕਰੀ ਜਾਂਦੇ ਹੋ ਇਹ ਗਰੀਬਾਂ ਦੇ ਜਵਾਕ ਮਾਰਦੇ ਹੋ ਘਰਾਂ 'ਚ ਜਾ ਜਾ ਕੇ ਗੈਂਗਸਟਰ ਬੰਦਾ ਮੂੰਹ ਵੀ ਨਹੀਂ ਕਰਦਾ ਤੁਸੀਂ ਅਕਲ ਵਿਧਾਨ ਸਭਾ ਸੈਸ਼ਨ 'ਚ ਵੀ ਬੈਠੇ ਸੀ ਬਾਹਰ ਜਾ ਕੇ ਪ੍ਰਦਰਸ਼ਨ ਵੀ ਕੀਤਾ ਸੀ ਇੱਕ ਹੌਸਲਾ ਦਿੱਤਾ ਗਿਆ ਸੀ ਲੱਗਦਾ ਵੀ ਉਹ ਪੂਰ ਚੜਦੇ ਆ ਜਾਂ ਕੱਲੀਆਂ ਗੱਲਾਂ ਆ ਇਹ ਸਰਕਾਰ ਤੋਂ ਪਹਿਲਾਂ ਇਸ ਪਰ ਤੋਂ ਬਿਲਕੁਲ ਫੇਲ ਹੈ ਜੀ ਬਿਲਕੁਲ